ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੱਲ ਉਸ ਵੇਲੇ ਦੀ ਹੈ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮੋਦੀ ਖਾਨੇ ਦੀ ਨੌਕਰੀ ਕਰਨੀ ਪਈ ਤੇ ਉਸ ਵੇਲੇ ਇੱਕ ਸਖੀ, ਇੱਕ ਮੁਟਿਆਰ ਹੱਟੀ ਤੇ ਸੌਦਾ ਲੈਣ ਜਾਂਦੀ ਹੈ ਬਾਬੇ ਨਾਨਕ ਜੀ ਦੇ, ਤੇ ਫਿਰ ਉਹ ਆ ਕੇ ਆਪਣੇ ਸਖੀਆਂ ਨਾਲ ਇਉਂ ਗੱਲਾਂ ਕਰਦੀ ਹੈ। ਜੋਗਾ ਸਿੰਘ ਜੋਗੀ ਦੀ ਲਿਖੀ ਹੋਈ ਕਵਿਤਾ, ਆਓ ਪਿਆਰ ਨਾਲ ਸਰਵਣ ਕਰੀਏ ਜੀ। ਇੱਕ ਮੁਟਿਆਰ ਸਖੀਆਂ ਨੂੰ ਬੋਲਦੀ, ਮਨ ਵਸੀ ਸਾਰੀਆਂ ਦੇ ਸਖੀ ਸੋਲਦੀ। ਇੱਕ ਮੁਟਿਆਰ ਸਖੀਆਂ ਨੂੰ ਬੋਲਦੀ, ਮਨ ਵਸੀ ਸਾਰੀਆਂ ਦੇ ਸਖੀ ਸੋਲਦੀ। ਮਾਰਦੀ ਚਮਕ ਮੱਥੇ ਤੇ ਲਕੀਰ ਨੀ, ਕਹਿੰਦੀ ਮਾਰਦੀ ਚਮਕ ਮੱਥੇ ਤੇ ਲਕੀਰ ਨੀ। ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, 13 13 ਤੋਲੇ ਨਾਨਕੀ ਦਾ ਵੀਰ ਨੀ। ਐਵੇਂ ਵੰਡੀ ਜਾਂਦਾ ਨੀ ਪਤਾਸੇ ਰਿਓੜੀਆਂ, ਹਟਵਾਣਾ ਵਾਂਗ ਕਰੇ ਨਾ ਬੇਖੋੜੀਆਂ। ਐਵੇਂ ਵੰਡੀ ਜਾਂਦਾ ਨੀ ਪਤਾਸੇ ਰਿਓੜੀਆਂ, ਹਟਵਾਣਾ ਵਾਂਗ ਕਰੇ ਨਾ ਬੇਖੋੜੀਆਂ। ਬੈਠਾ ਹੈ ਅਡੋਲ ਉਹ ਗੁਣੀ ਗਹੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, 13 13 ਤੋਲੇ ਨਾਨਕੀ ਦਾ ਵੀਰ ਨੀ। ਤੋਲੀ ਜਾਵੇ ਸੌਦਾ 13 13 ਬੋਲਦਾ, ਅੱਖੀਆਂ ਬਲੋਰੀ ਪੂਰੀਆਂ ਨੀ ਖੋਲ੍ਹਦਾ। ਤੋਲੀ ਜਾਵੇ ਸੌਦਾ 13 13 ਬੋਲਦਾ, ਅੱਖੀਆਂ ਬਲੋਰੀ ਪੂਰੀਆਂ ਨੀ ਖੋਲ੍ਹਦਾ। ਪਿਛਲੇ ਜਨਮ ਦਾ ਕੋਈ ਹੈ ਫਕੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, 13 13 ਤੋਲੇ ਨਾਨਕੀ ਦਾ ਵੀਰ ਨੀ। ਦਿਲ ਦਾ ਅਮੀਰ ਹੈ ਨੀ ਵੱਲ ਛਲ ਕੋਈ, ਲੋੜ ਤੋਂ ਬਗੈਰ ਕਰਦਾ ਨਾ ਗੱਲ ਕੋਈ। ਉਹ ਦਿਲ ਦਾ ਅਮੀਰ ਹੈ ਨੀ ਵੱਲ ਛਲ ਕੋਈ, ਲੋੜ ਤੋਂ ਬਗੈਰ ਕਰਦਾ ਨਾ ਗੱਲ ਕੋਈ। ਇੱਥੇ ਖੌਰੇ ਕਿਵੇਂ ਲਿਆਈ ਤਕਦੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, 13 13 ਤੋਲੇ ਨਾਨਕੀ ਦਾ ਵੀਰ ਨੀ। ਵੇਖਿਆ ਏ ਪੈਸੇ ਦਾ ਨਹੀਂ ਝੂਠ ਬੋਲਦਾ, ਵੱਧ ਲਏ ਨਾ ਘੱਟ ਦੇਵੇ ਪੂਰਾ ਤੋਲਦਾ। ਵੇਖਿਆ ਏ ਪੈਸੇ ਦਾ ਨਹੀਂ ਝੂਠ ਬੋਲਦਾ, ਵੱਧ ਲਏ ਨਾ ਘੱਟ ਦੇਵੇ ਪੂਰਾ ਤੋਲਦਾ। ਮਿੱਠਾ ਬੋਲ ਸਭ ਨੂੰ ਧਰਾਵੇ ਧੀਰ ਨੀ, ਮਿੱਠਾ ਬੋਲ ਸਭ ਨੂੰ ਧਰਾਵੇ ਧੀਰ ਨੀ। ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, 13 13 ਤੋਲੇ ਨਾਨਕੀ ਦਾ ਵੀਰ ਨੀ। ਉਹਨੂੰ ਕੋਈ ਭਲੇ ਬੁਰੇ ਦੀ ਪਛਾਣ ਨਹੀਂ, ਜਾਪਦੀ ਕੋਈ ਉਹਦੇ ਦਿਲ ਵਿੱਚ ਕਾਣ ਨਹੀਂ। ਉਹਨੂੰ ਕੋਈ ਭਲੇ ਬੁਰੇ ਦੀ ਪਛਾਣ ਨਹੀਂ, ਜਾਪਦੀ ਕੋਈ ਉਹਦੇ ਦਿਲ ਵਿੱਚ ਕਾਣ ਨਹੀਂ। ਕਹਿੰਦੇ ਰਾਏ ਪਾਤਸ਼ਾਹ ਨੇ ਕਿਹਾ ਪੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ, 13 13 ਤੋਲੇ ਨਾਨਕੀ ਦਾ ਵੀਰ ਨੀ।
ਮਾਂ ਤਾਂ ਉਹਦੀ ਖੌਰੇ ਪਰਵਾਹ ਨਹੀਂ ਕਰਦੀ, ਅੱਖਾਂ ਤੋਂ ਪਰੋਖਾ ਲਾਲ ਕਿਵੇਂ ਜਰਦੀ। ਮਾਂ ਤਾਂ ਉਹਦੀ ਖੌਰੇ ਪਰਵਾਹ ਨਹੀਂ ਕਰਦੀ, ਅੱਖਾਂ ਤੋਂ ਪਰੋਖਾ ਲਾਲ ਕਿਵੇਂ ਜਰਦੀ। ਠੱਲ੍ਹੀਦਾ ਹੋਊ ਕਿਵੇਂ ਅੱਖੀਆਂ ਦਾ ਨੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। 13-13 ਤੋਲੇ ਨਾਨਕੀ ਦਾ ਵੀਰ ਨੀ। ਸਾਡੇ ਪਿੰਡ ਥੋੜ੍ਹਿਆਂ ਦਿਨਾਂ ਦਾ ਆਇਆ ਏ, ਜੈ ਰਾਮ ਸ਼ਾਹ ਨੇ ਹੱਟੀ ਤੇ ਬਿਠਾਇਆ ਏ। ਸਾਡੇ ਪਿੰਡ ਥੋੜ੍ਹਿਆਂ ਦਿਨਾਂ ਦਾ ਆਇਆ ਏ, ਜੈ ਰਾਮ ਸ਼ਾਹ ਨੇ ਹੱਟੀ ਤੇ ਬਿਠਾਇਆ ਏ। ਰੱਬੀ ਦਰਗਾਹ ਦਾ ਜਾਪਦਾ ਵਜ਼ੀਰ ਨੀ, ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। 13-13 ਤੋਲੇ ਨਾਨਕੀ ਦਾ ਵੀਰ ਨੀ। 13-13 ਆਖਣੋਂ ਕਦੇ ਵੀ ਹਟੇ ਨਾ, ਜੋਗੀ ਦੇ ਹਿਸਾਬ ਵਿੱਚ ਸੌਦਾ ਘਟੇ ਨਾ। 13-13 ਆਖਣੋਂ ਕਦੇ ਵੀ ਹਟੇ ਨਾ, ਜੋਗੀ ਦੇ ਹਿਸਾਬ ਵਿੱਚ ਸੌਦਾ ਘਟੇ ਨਾ। ਮਾਛੀਆਂ ਕਲਾਂ ਦਾ ਦੱਸਦਾ ਜਗੀਰ ਨੀ, ਸਦਾ ਉਹਦੇ ਦਰਸ਼ ਕਰੇ ਜਗੀਰ ਨੀ। ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। 13-13 ਤੋਲੇ ਨਾਨਕੀ ਦਾ ਵੀਰ ਨੀ। ਪੂਰਾ ਸੌਦਾ ਤੋਲੇ ਨਾਨਕੀ ਦਾ ਵੀਰ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।